ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ, ਪੈਨਸ਼ਨਰ ਦੀ ਪਹਿਲੀ ਕਿਸ਼ਤ ਦੀ ਉਡੀਕ ਅਜੇ ਵੀ ਜਾਰੀ ਹੈ। ਕਈ ਪੈਨਸ਼ਨਰ ਜਿਨ੍ਹਾਂ ਦੇ ਖਾਤਿਆਂ ਵਿੱਚ ਇਹ ਰਕਮ ਨਹੀਂ ਪਹੁੰਚੀ। ਇਸ ਸੰਬੰਧੀ ਪੰਜਾਬ ਰਾਜ ਪੈਨਸ਼ਨ ਮਹਾਸੰਘ ਦੇ ਪ੍ਰਧਾਨ ਐਨ ਕੇ ਕਲਸੀ ਨੇ ਵੱਡੀ ਜਾਣਕਾਰੀ ਜਿਹੜੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ 85 ਸਾਲ ਤੋਂ ਉੱਪਰ ਦੇ ਪੈਨਸ਼ਨਰ ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਬਕਾਇਆ ਮਿਲਣਾ ਸੀ, ਪਰ ਸਰਕਾਰ ਨੇ ਇੱਕੋ ਕਿਸ਼ਤ ਦੇ ਵਿੱਚ ਸਾਰਾ ਬਕਾਇਆ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੱਤਾ ਹੈ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਕਿਸ਼ਤ ਨਹੀਂ ਆਈ ਹੈ। ਐਨ ਕੇ ਕਲਸੀ ਨੇ ਕਿਹਾ ਕਿ Punjab National Bank and State of Bank of India ਦੀ ਰਾਹੀਂ ਰਕਮ ਜਾਰੀ ਦੇ ਵਿੱਚ ਕੁਝ ਟੈਕਨੀਕਲੀ ਜਿਹੜੀ ਰੁਕਾਵਟਾਂ ਕਰਕੇ ਕਿਸ਼ਤ ਪਹੁੰਚਣ ਦੇ ਵਿੱਚ ਦੇਰੀ ਹੋ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੁਲਾਜ਼ਮ ਫਰੰਟ ਯੂਨੀਅਨ ਦੇ ਵੱਲੋਂ ਪੰਜਾਬ ਜਿਹੜੀ 5 ਮਈ ਨੂੰ ਮੁਲਾਜ਼ਮ ਫਰੰਟ ਦੀ ਯੂਨੀਅਨ ਦੇ ਵੱਲੋਂ ਹੋਈ ਮੀਟਿੰਗ ਦੇ ਵਿੱਚ ਇਹ ਮਾਮਲਾ ਦੁਬਾਰਾ ਤੋਂ ਮੁੜ ਤੋਂ ਜਿਹੜਾ ਚੁੱਕਿਆ ਗਿਆ ਸੀ। ਹਾਲਾਂਕਿ ਅਜੇ ਤੱਕ ਕੋਈ ਵੀ ਅਧਿਕਾਰਿਕ ਐਲਾਨ ਨਹੀਂ ਹੋਇਆ ਹੈ, ਪਰ ਸਰਕਾਰ ਨੇ ਜਿਹੜੇ ਕਿ ਵਾਧੇ ਦਬਾਅ ਦੇ ਚੱਲਦਿਆਂ ਜਲਦੀ ਹੀ ਵੱਡਾ ਫੈਸਲਾ ਜਿਹੜਾ ਕਿ ਆ ਸਕਦਾ ਹੈ। ਇਹ ਖਬਰ ਪੰਜਾਬ ਦੇ ਜਿਹੜੇ ਲੱਖਾਂ ਪੈਨਸ਼ਨਰ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਪਹਿਲੀ ਕਿਸ਼ਤ ਜਾਰੀ ਕਰਨ ਦੀ ਤਰੀਕ ਦਾ ਐਲਾਨ ਤੇ 14,799 ਕਰੋੜ ਰੁਪਏ ਦੇ ਡੀਏ ਬਕਾਏ ਦੀ ਜਿਹੜੀ ਪਹਿਲੀ ਜਿਹੜੀ ਹੈ 1/1/2026 ਨੂੰ ਜਿਹੜੀ ਵੀ ਪੈਨਸ਼ਨ ਦੇ ਤੌਰ ਤੇ ਮੁਲਾਜ਼ਮਾਂ ਨੂੰ ਵੀ ਜਿਹੜਾ ਮਿਲਿਆ ਵੱਡਾ ਤੋਹਫਾ। ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਲਈ ਇਸ ਵੇਲੇ ਦੀ ਸਭ ਤੋਂ ਵੱਡੀ ਜਿਹੜੀ ਕਿ ਉਮੀਦ ਸਮਝ ਆਈ ਹੈ ਕਿ ਜਿਹੜੇ ਮਹੀਨਿਆਂ ਤੇ ਕਈ ਮਹੀਨਿਆਂ ਤੇ ਉਹ ਬਕਾਏ ਨੂੰ ਲੈ ਕੇ ਜਿੱਥੇ ਮੁਲਾਜ਼ਮ ਤੇ ਪੈਨਸ਼ਨ ਦੇ ਵਿੱਚ ਰੋਸ ਜਿਹੜੇ ਪ੍ਰਦਰਸ਼ਨ ਕਰ ਰਹੇ ਸਨ, ਉੱਥੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਪੂਰੇ ਜਿਹੜੇ 14,799 ਕਰੋੜ ਰੁਪਏ ਦੇ ਏਰੀਅਰ ਦੀ ਐਪਲੀਕੇਸ਼ਨ ਜਾਰੀ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਕਿਉਂਕਿ 1 ਅਪ੍ਰੈਲ 2026 ਤੋਂ ਪੰਜਾਬ ਦੇ ਸਾਰੇ ਹੀ ਸਰਕਾਰੀ ਮੁਲਾਜ਼ਮਾਂ ਨੂੰ ਜਿਹੜੀ ਮਿਲਣੀ ਸ਼ੁਰੂ ਹੋ ਜਾਵੇਗੀ। ਸੋ ਦੋਸਤੋ, ਇਸੇ ਤਰ੍ਹਾਂ ਜਿਵੇਂ ਕਿ 1 ਮਈ ਮਜ਼ਦੂਰ ਦਿਵਸ ਦੇ ਮਸਲੇ ਦੇ ਵਿੱਚ ਜਿਹੜੇ ਮਾਮਲੇ ਦੇ ਵਿੱਚ ਪੰਜਾਬ ਦੇ ਪੈਨਸ਼ਨ ਨੂੰ ਇਹਦੀ ਜਿਹੜੀ ਐਪਲੀਕੇਸ਼ਨ ਦੇ ਤੌਰ ਤੇ ਮਿਲਿਆ, ਹੁਣ ਜਿਹੜਾ ਕਿ ਮੁਲਾਜ਼ਮਾਂ ਨੂੰ ਵੀ ਇਹ ਜਿਹੜਾ ਵਾਅਦਾ ਹੈ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ। ਤੇ ਇਸੇ ਦੇ ਨਾਲ ਮੁਲਾਜ਼ਮ ਕਾਫੀ ਲੰਬੇ ਸਮੇਂ ਤੋਂ ਇਸ ਬਕਾਏ ਦੀ ਉਡੀਕ ਵੀ ਕਰ ਰਹੇ ਸਨ, ਪਰ ਹੁਣ ਸਰਕਾਰ ਦੇ ਵੱਲੋਂ ਇਹ ਐਲਾਨ ਕੀਤੇ ਜਾਣ ਤੋਂ ਬਾਅਦ ਉਹਨਾਂ ਦੇ ਵਿੱਚ ਨਵੀਂ ਉਮੀਦ ਪੈਦਾ ਹੋ ਗਈ ਹੈ। ਇਹ ਫੈਸਲਾ ਨਾ ਸਿਰਫ ਮੁਲਾਜ਼ਮਾਂ ਦੇ ਲਈ ਵਿੱਤੀ ਤੌਰ ਤੇ ਸਹਾਰਾ ਬਣੇਗਾ, ਸੋ ਸਰਕਾਰ ਅਤੇ ਕਰਮਚਾਰੀਆਂ ਦੇ ਦਰਮਿਆਨ ਭਰੋਸਾ ਵਧਾਉਣ ਵਾਲਾ ਇੱਕ ਵਧੀਆ ਕਦਮ ਮੰਨਿਆ ਜਾ ਸਕਦਾ ਹੈ। ਪੱਤਰਕਾਰਾਂ ਨੇ ਡੀਏ ਸਬੰਧ ਦੇ ਵਿੱਚ ਜਿਹੜਾ ਕਿ ਵਿੱਚੋਂ ਆਈਏਐਸ ਅਫਸਰਾਂ ਨੂੰ ਘੇਰਿਆ, ਕਿਉਂਕਿ ਇਹਨਾਂ ਅਫਸਰਾਂ ਨੂੰ ਡੀਏ ਟਾਈਮ ਟੂ ਟਾਈਮ ਮਿਲਦਾ ਰਹਿੰਦਾ ਹੈ। ਮੁਲਾਜ਼ਮਾਂ ਲਈ ਜਦੋਂ ਡੀਏ ਦੇਣ ਦੀ ਵਾਰੀ ਆਉਂਦੀ ਹੈ ਤਾਂ ਜਿਹੜਾ ਕਿ ਮੁੱਖ ਮੰਤਰੀ ਅਤੇ ਵਿੱਤ ਮੰਤਰੀ ਕੋਲ ਜਿਹੜੀ ਪ੍ਰਪੋਜ਼ਲ ਰੱਖ ਦਿੰਦੇ ਹਨ, ਜੇਕਰ ਡੀਏ ਦੇ ਦਿੱਤਾ ਸਾਰਾ ਖਜ਼ਾਨੇ ਦਾ ਸਿਸਟਮ ਹਿੱਲ ਜਾਊਗਾ। ਇਸ ਕਰਕੇ ਪੰਜਾਬ ਸਰਕਾਰ ਨੂੰ ਜਿਹੜਾ ਗੁੰਮਰਾਹ ਕੀਤਾ ਜਾਂਦਾ ਹੈ ਆਈਏਐਸ ਅਫਸਰਾਂ ਦੇ ਵੱਲੋਂ ਅਤੇ ਮੁਲਾਜ਼ਮਾਂ ਨੂੰ ਡੀਏ ਇਸ ਕਰਕੇ ਨਹੀਂ ਦਿੱਤਾ ਜਾਂਦਾ। ਜੇਕਰ ਆਈਏਐਸ ਅਫਸਰਾਂ ਦਾ ਡੀਏ ਮੁਲਾਜ਼ਮਾਂ ਦੇ ਬਰਾਬਰ ਜਿਹੜਾ ਮਿਲਦਾ ਰਹੇ ਤਾਂ ਫਿਰ ਮੁਲਾਜ਼ਮਾਂ ਨੂੰ ਟਾਈਮ ਤੇ ਟਾਈਮ ਦੀ ਜਿਹੜੀ ਹੈ ਕਿਸ਼ਤਾਂ ਮਿਲਦੀਆਂ ਰਹਿਣਗੀਆਂ।
ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਵਾਰ ਆਈਏਐਸ ਅਫਸਰਾਂ ਨੂੰ ਡੀਏ ਮੁਲਾਜ਼ਮਾਂ ਦੇ ਨਾਲ ਦੇਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮੁਲਾਜ਼ਮਾਂ ਨੂੰ ਸਮੇਂ ਸਿਰ ਡੀਏ ਦੀਆਂ ਕਿਸ਼ਤਾਂ ਮਿਲਦੀਆਂ ਰਹੀਆਂ। ਡੀਏ ਨਾ ਮਿਲਣ ਕਰਕੇ ਮੁਲਾਜ਼ਮਾਂ ਦੇ ਵਿੱਚ ਬਹੁਤ ਵੱਡੀ ਰੁਕਾਵਟ ਪਾਉਂਦੇ ਹਨ। ਇਹ ਸਾਰੀ ਪ੍ਰਪੋਜ਼ਲ ਰੱਖਣ ਦਿੰਦੇ ਹਨ ਮੁੱਖ ਮੰਤਰੀ ਦੇ ਅੱਗੇ ਅਤੇ ਵਿੱਤ ਮੰਤਰੀ ਦੇ ਅੱਗੇ। ਇਸ ਸੰਬੰਧੀ ਯੂਨੀਅਨ ਦੇ ਵੱਲੋਂ ਪੱਤਰ ਵੀ ਲਿਖੇ ਗਏ ਸਨ ਮੁੱਖ ਮੰਤਰੀ ਨੂੰ ਤੇ ਆਈਏਐਸ ਅਫਸਰਾਂ ਨੇ ਡੀਏ ਬਾਰੇ ਜਿਹੜਾ ਹੈ ਸਾਡੇ ਡੀਏ ਬਰਾਬਰ ਕੀਤਾ ਜਾਵੇ, ਕਿਉਂਕਿ ਜੋ ਉਹਨਾਂ ਨੂੰ ਡੀਏ ਮਿਲਦਾ ਹੈ, ਜੋ ਉਹਨਾਂ ਨੂੰ ਜਿਹੜੇ ਭੱਤੇ ਮਿਲਦੇ ਹਨ, ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਿਹੜੇ ਜਾਂਦੇ ਹਨ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨ ਨਾਲ ਸੰਬੰਧਿਤ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।